ਆ ਖਿੱਚ ਕੇ dilpreet dhillon ਨਹੀਂ ਰੀਸਾਂ ਤੇਰੀਆਂ ਜਵਾਨਾਂ ਜੀਂਦਾ ਰਹਿ। ਆ ਸੱਜਣ ਮਿੱਤਰ ਨੇ ਸਾਥੀ, ਇੱਕ ਰੱਬ ਤੋਂ ਡਰਦੇ ਆ, ਜੱਟ ਨਹੀਂ ਕਿਸੇ ਤੋਂ ਡਰਦਾ। ਅਸੀਂ ਦੂਜ ਨੂੰ ਛੱਡੀਏ ਨਾ, ਜੱਟ ਵੈਰ ਕਦੇ ਨਹੀਂ ਕਰਦਾ। ਇੱਕ ਰੱਬ ਤੋਂ ਡਰਦੇ ਆ, ਜੱਟ
ਆਏ ਦਿਨ ਹੀ ਕਲਾਕਾਰਾਂ ਦੀਆਂ ਲਾਈਵ ਸ਼ੋਜ਼ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਹੁਣ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ Jazzy B ਦੀ ਇੱਕ ਲਾਈਵ ਪ੍ਰੋਗਰਾਮ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗਾਇਕ ਇੱਕ ਵਿਆਹ ਤੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਵਿਆਹ ਦੇ ਪ੍ਰੋਗਰਾਮ ਦੇ ਵਿੱਚ Jazzy B ਨੇ ਆਪਣੇ ਗਾਣਿਆਂ ਦੇ ਨਾਲ ਖੂਬ ਰੌਣਕਾਂ ਲਾਈਆਂ ਤੇ ਜਦੋਂ ਸਟੇਜ ਤੇ ਗਾ ਰਹੇ ਸਨ ਤਾਂ ਪੰਜਾਬੀ ਗਾਇਕ dilpreet dhillon ਨੇ ਉਹਨਾਂ ਤੇ ਖੂਬ ਨੋਟ ਵਾਰੇ, ਜਿਸ ਤੋਂ ਬਾਅਦ ਗਾਇਕ ਨੇ ਖੁਦ ਸਟੇਜ ਤੇ ਆ ਕੇ ਆਪਣੇ ਫੋਨ ਤੋਂ Jazzy B ਦੀ ਵੀਡੀਓ ਵੀ ਬਣਾਈ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਆ ਖਿੱਚ ਕੇ dilpreet dhillon ਨਹੀਂ ਰੀਸਾਂ ਤੇਰੀਆਂ ਜਵਾਨਾਂ ਜੀਂਦਾ ਰਹਿ। ਆ ਸੱਜਣ ਮਿੱਤਰ ਨੇ ਸਾਥੀ, ਇੱਕ ਰੱਬ ਤੋਂ ਡਰਦੇ ਆ, ਜੱਟ ਨਹੀਂ ਕਿਸੇ ਤੋਂ ਡਰਦਾ। ਅਸੀਂ ਦੂਜ ਨੂੰ ਛੱਡੀਏ ਨਾ, ਜੱਟ ਵੈਰ ਕਦੇ ਨਹੀਂ ਕਰਦਾ। ਇੱਕ ਰੱਬ ਤੋਂ ਡਰਦੇ ਆ, ਜੱਟ ਅਸੀਂ ਦੂਜ ਨੂੰ ਛੱਡੀਏ ਨਾ, ਜੱਟ ਉਹ ਕੋਈ ਪਾਏ ਸਾਡੇ ਨਾਲ ਪੰਗੇ ਜਾਂ ਖਹਿ ਕੇ ਲੰਘੇ ਮੈਂ ਪਾੜਾ ਪੱਖੀ, ਢਿੱਲੋਂ ਮੌਜਾਂ ਕਰਦਾ ਏ। ਜੱਟ ਮੌਜਾਂ ਕਰਦਾ ਏ, ਰੱਬ ਨੇ ਜੱਟ ਮੌਜਾਂ ਕਰਦਾ ਏ, ਰੱਬ ਨੇ। ਸੰਨੇ ਸੰਨੇ ਸਾਡਾ ਆਕਾਸ਼ ਸੰਨੇ, ਆਕਾਸ਼ ਸੰਨੇ। ਹੋਏ ਇੱਕ ਨਸ਼ਾ ਤੇਰੇ ਰੂਪ ਦਾ ਨੀ ਮੇਰੀ ਅੱਖ 'ਚ, ਅੱਖ 'ਚ ਝਲਕਦਾ ਰਹਿੰਦਾ ਨੀ। ਦੂਜਾ ਨਸ਼ਾ ਡਾਲਰਾਂ ਦਾ ਦਿੰਦਾ ਸੋਹਣਾ, ਸੋਹਣਾ ਢੋਲੇ ਦੀਆਂ ਲਾਈਏ, ਆਖੇ ਤਾਰਾ ਮਠੱਟਿਆਂ ਦਾ ਬੱਲੀਏ ਬੱਲੀਏ। ਬੋਤਲ ਫੜਾ ਦੇ ਖੋਲ ਕੇ ਨੀ ਉੱਡ, ਬੋਤਲ ਫੜਾ ਦੇ ਖੋਲ ਕੇ ਨੀ ਉੱਡ, ਬੋਤਲ ਫੜਾ ਦੇ ਖੋਲ ਕੇ ਨੀ ਉੱਡ ਚੱਲੀਏ। ਖਿੱਚ ਕੇ ਨਿਊਜ਼ੀਲੈਂਡ ਵਾਲੇ ਛਾਇਆ ਢਿੱਲੋਂ ਮੌਜਾਂ ਕਰਦਾ ਏ, ਰੱਬ ਨੇ ਜੱਟ ਮੌਜਾਂ ਕਰਦਾ ਏ, ਰੱਬ ਨੇ।
ਜੱਟ ਮੌਜਾਂ ਕਰਦਾ ਏ, ਰੱਬ ਨੇ ਜੋੜੀ ਬੜੀ ਨਾਲ ਰੱਖੀ। ਜੱਟ ਮੌਜਾਂ ਕਰਦਾ ਏ, ਰੱਬ ਨੇ। ਖਿੱਚ ਕੇ dilpreet dhillon ਨਹੀਂ ਰੀਸਾਂ ਕਰੀਆਂ ਜਵਾਨਾਂ ਜੀਂਦਾ ਰਹਿ। ਆ ਸੱਜਣ ਮਿੱਤਰ ਨੇ ਸਾਥੀ। ਇੱਕ ਰੱਬ ਤੋਂ ਡਰਦੇ ਆ, ਜੱਟ ਨਹੀਂ ਕਿਸੇ ਤੋਂ ਡਰਦਾ। ਅਸੀਂ ਦੂਜ ਨੂੰ ਛੱਡੀਏ ਨਾ, ਜੱਟ ਵੈਰ ਕਦੇ ਨਹੀਂ ਕਰਦਾ। ਇੱਕ ਰੱਬ ਤੋਂ ਡਰਦੇ ਆ, ਜੱਟ ਨਹੀਂ ਕਿਸੇ।